ਉਹ ਫਲਾਣਾ ਤਗੜਾ ਵਾ, MLA ਤਗੜਾ ਵਾ, DC ਤਗੜਾ ਵਾ, SP ਵੀ ਤਗੜਾ ਵਾ, ਥਾਣੇਦਾਰ ਤਗੜਾ ਵਾ। ਉਹ ਕਿਉਂ ਲੱਗਦੇ ਤਗੜੇ ਤੁਹਾਨੂੰ? ਉਹ ਗੁਰੂ ਦੇ ਵਿਚਾਰਾਂ ਦੇ ਲਾਗੇ ਥਾਗੇ ਨਹੀਂ ਕੋਈ। ਗੁਰੂ ਸਾਹਿਬ ਕੀ ਕਹਿ ਰਹੇ ਦੂਜੇ ਬੰਨੇ? ਉਹ ਕਹਿ ਰਹੇ, ਮੇਰਾ ਸਿੰਘ ਭਰੋਸੇ ਵਾਲਾ ਹੋਊਗਾ ਤੇ 1.25 ਲੱਖ ਨਾਲ ਲੜ ਜੂਗਾ। ਤੇ 1.25 ਲੱਖ ਨਾਲ ਜਿਨ੍ਹਾਂ ਨੇ ਭਰੋਸਾ ਕਰ ਲਿਆ ਆਪਣੇ ਆਪ ਤੇ, ਸੈਲਫ ਕੌਨਫੀਡੈਂਸ, ਆਪਣੇ ਆਪ ਤੇ ਭਰੋਸਾ, ਗੁਰੂ ਦੇ ਵਿਚਾਰਾਂ ਤੇ ਭਰੋਸਾ ਕਰ ਲਿਆ, ਉਹ ਸਵਾ ਸਵਾ ਲੱਖ ਨਾਲ ਲੜ ਗਏ। ਲੜੇ ਕਿ ਨਹੀਂ ਲੜੇ? ਉਹੀ ਬੰਦੇ ਸੀ, ਉਹਨਾਂ ਨੂੰ 20 ਹੱਥ ਲੱਗੇ ਸੀ। ਬੰਦੇ ਤੇ ਉਹੀ ਸੀ, ਉਹ ਪਹਿਲਾਂ ਪਹਿਲਾਂ ਜਿਹੜੇ ਉਹ ਡਰਦੇ ਫਿਰਦੇ ਹੁੰਦੇ ਸੀ। ਇੱਕ ਸਿਪਾਹੀ ਆਉਂਦਾ ਸੀ ਮੁਗਲਾਂ ਦਾ, ਸਾਰਾ ਪਿੰਡ ਕੁੱਟ ਕੇ ਅਗਾੜੀ ਲਾ ਕੇ ਤੁਰ ਜਾਂਦਾ ਸੀ। 800 ਸਾਲ ਦੀ ਗੁਲਾਮੀ ਸੀ, ਜ਼ਮੀਨਾਂ ਦੇ ਮਾਲਕ ਨਹੀਂ ਸੀ ਹੁੰਦੇ। ਤੇ ਜਦੋਂ ਗੁਰੂ ਸਾਹਿਬ ਨੇ ਉਹ ਚੀਜ਼ ਵੇਖੀ ਸਾਰੀ, ਉਹਨਾਂ ਤੁਹਾਨੂੰ ਹੋਇਆ ਕੀ ਆ? ਉਹ ਕਹਿੰਦੇ ਮੁਗਲਾਂ ਨੂੰ 20 ਹੱਥ ਲੱਗੇ ਆ। ਉਤਰਾ ਜਿਸਮ ਉਹਨਾਂ ਦਾ, ਉਤਰਾ ਸਰੀਰ ਉਹਨਾਂ ਦਾ, ਉਤਰਾ ਦਾ ਤੁਹਾਡਾ। ਅਸਲ 'ਚ ਕੀ ਆ, ਤੁਸੀਂ ਡਰੇ ਹੋਏ ਜੋ, ਸਦੀਆਂ ਦੀ ਲੁੱਟ ਤੇ ਕੁੱਟ ਨੇ ਤੁਹਾਨੂੰ ਡਰਾਤਾ। ਉਹ ਲੁੱਟ ਤੇ ਕੁੱਟ ਕੱਢ ਲਓ ਤੇ ਭਰੋਸਾ ਕਰ ਜਾਓ ਆਪਣੇ ਆਪ ਤੇ, ਜਾਓ ਤੁਸੀਂ ਸਵਾ ਸਵਾ ਲੱਖ ਨਾਲ ਇੱਕ ਲੜ ਜਾਓਗੇ। ਉਹ ਜਦੋਂ ਭਰੋਸਾ ਕਰ ਗਏ, ਲੜ ਗਏ ਫਿਰ। ਆਪਣੇ ਆਪ ਤੇ ਭਰੋਸਾ ਕਰ ਲਓ, ਸੈਲਫ ਕੌਨਫੀਡੈਂਸ। ਅਰਦਾਸ ਦੇ ਵਿੱਚ ਕੀ ਆਉਂਦਾ ਇੱਧਰ? ਕੀ ਅਰਦਾਸ 'ਚ ਪੜ੍ਹਦੇ ਜੋ? ਨਾਮ ਦਾਨ, ਭਰੋਸਾ ਦਾਨ। ਅਮਲ ਕੀਤਾ ਕਦੀ ਉੱਤੇ? ਕਦੀ ਅਮਲ ਕੀਤਾ ਆਪਣੇ ਆਪ ਦੇ ਉੱਤੇ? ਉਹਦੇ ਮਾਇਨੇ ਦਾ ਪਤਾ ਵੀ ਨਾਮ ਦਾਨ ਤੇ ਭਰੋਸਾ ਦਾਨ ਹੁੰਦਾ ਕੀ ਹੈ? ਨਾਮਦਾਨ ਕੀ ਹੁੰਦਾ? ਨਾਮਦਾਨ ਹੁੰਦਾ ਗਿਆਨ ਪ੍ਰਾਪਤ ਕਰਨਾ। ਗਿਆਨ ਪ੍ਰਾਪਤ ਕਰਨਾ ਨਾਮਦਾਨ ਹੁੰਦਾ। ਨਾਮਦਾਨ ਦਾ ਮਤਲਬ ਪੜ੍ਹਨਾ, ਸੁਣਨਾ, ਲਿਖਣਾ, ਸਮਝਣਾ, ਵਿਚਾਰ ਕਰਨੀ, ਆਪਣੇ ਅੰਦਰ ਚਾਨਣ ਕਰਨਾ, ਹਨੇਰਾ ਹਟਾਉਣਾ ਅੰਦਰੋਂ। ਜਦੋਂ ਗਿਆਨ ਆਊ ਅੰਦਰ, ਗਿਆਨ ਨਾਲ ਹਨੇਰਾ ਹਟਣਾ ਨਾ, ਗਿਆਨ ਨਾਲ ਹਟਣਾ ਹਨੇਰਾ। ਗੁਰੂ ਸਾਹਿਬ ਦੇ ਵਿਚਾਰ ਲਓਗੇ, ਉਹ ਗਿਆਨ ਆਊਗਾ, ਨਾਮ ਆਊਗਾ ਤੁਹਾਡੇ ਅੰਦਰ, ਸੱਚਾ ਨਾਮ। ਉਹ ਤੁਹਾਡਾ ਹਨੇਰਾ ਹਟੂਗਾ ਅੰਦਰੋਂ, ਉਹ ਹਨੇਰਾ ਹਟ ਜੂ ਤੁਹਾਡੇ ਅੰਦਰੋਂ। ਜੋ ਹਨੇਰਾ ਹਟ ਗਿਆ, ਤੁਹਾਡੇ ਅੰਦਰ ਭਰੋਸਾ ਪੈਦਾ ਹੋ ਜਾਊਗਾ। ਜਦੋਂ ਭਰੋਸਾ ਪੈਦਾ ਹੋ ਗਿਆ, ਫਿਰ ਤੁਸੀਂ ਨਿਰਭਉ ਤੇ ਨਿਰਵੈਰ ਹੋ ਜਾਓਗੇ। ਇਹ ਆਉਂਦਾ ਨਾ ਅਗਾੜੀ, ਨਿਰਭਉ ਨਿਰਵੈਰ। ਨਿਰਭਉ ਦਾ ਮਤਲਬ ਡਰ ਮੁਕਤ ਹੋ ਜਾਓਗੇ। ਨਿਰਵੈਰ ਦਾ ਮਤਲਬ ਕਿਸੇ ਨਾਲ ਤੁਹਾਡਾ ਵੈਰ ਨਹੀਂ ਰਹੂਗਾ, ਸਬਰ ਸੰਤੋਖ ਵਾਲੇ ਬਣ ਜਾਓਗੇ। ਤੇ ਫਿਰ ਤੁਸੀਂ ਕੀ ਬਣ ਜਾਓਗੇ? ਚੜ੍ਹਦੀ ਕਲਾ ਵਾਲੇ ਬਣ ਜਾਓਗੇ। ਤੇ ਚੜ੍ਹਦੀ ਕਲਾ ਵਾਲੇ ਬੰਦੇ ਨੂੰ ਕਿਹੜਾ ਲੁੱਟ ਲੂ ਤੇ ਕਿਹੜਾ ਢਾਹ ਦੂਗਾ ਤੇ ਕਿਹੜਾ ਬੰਦਾ ਹਰਾ ਦੂਗਾ ਬੰਦਾ? ਚੜ੍ਹਦੀ ਕਲਾ ਵਾਲੇ ਮਨੁੱਖ ਨੂੰ ਕਿਹੜਾ ਹਰਾ ਦੂਗਾ? ਅੱਜ ਅਰਦਾਸ ਤੇ ਅਮਲ ਕਰ ਲਓ, ਜਿਹੜੀ ਇੱਕ ਦਿਨ 'ਚ ਤੁਸੀਂ ਪੰਜ ਪੰਜ ਵਾਰਾਂ ਕਰਦੇ ਜੋ।
ਅਮਲ ਕਰ ਲਓ ਨਾ ਮੈਂ ਉਹਨਾਂ ਲਫ਼ਜ਼ਾਂ ਦੇ ਉੱਤੇ, ਸ਼ਬਦਾਂ ਦੇ ਉੱਤੇ, ਤੁਹਾਡਾ ਸੌਰ ਜੂਗਾ ਬਾਈ। ਤੇ ਜੇ ਸਿਰਫ ਪੜ੍ਹਨ ਤੱਕ ਹੀ ਰੱਖਣੀ ਆ ਤੇ ਫਿਰ ਸੌਰਨਾ ਸਾਰਨਾ ਨਹੀਂ। 550 ਸਾਲ ਤੇ ਹੋ ਗਿਆ, ਨਹੀਂ ਸੌਰਿਆ ਕੋਈ। ਪਟਵਾਰੀ ਤੋਂ ਡਰ ਫਿਰ ਕਿਉਂ ਲੱਗੇ? ਜੇ ਗੁਰੂ ਦੇ ਵਿਚਾਰਾਂ ਤੇ ਚੱਲੇ ਹੁੰਦੇ, ਕਿਉਂ ਗੁਰੂ ਤੋਂ ਪਟਵਾਰੀ ਤੋਂ ਡਰ ਲੱਗਦਾ? ਨੌਕਰ ਤੇ ਉਹ ਆ ਤੁਹਾਡਾ, ਤਨਖਾਹ ਤੁਹਾਡੇ ਪੱਲਿਓਂ ਲੈਂਦਾ, ਤੁਹਾਡੇ ਟੈਕਸਾਂ 'ਚ ਲੈਂਦਾ, ਉਹ ਤੋਂ ਤੁਸੀਂ ਡਰੀ ਜਾਂਦੇ ਜੇ। ਥਾਣੇਦਾਰ ਤੁਹਾਡੇ ਪੱਲਿਓਂ ਤਨਖਾਹ ਲੈਂਦਾ, ਉਹ ਤੋਂ ਡਰੀ ਜਾਂਦੇ ਜੇ। ਤਹਿਸੀਲਦਾਰ ਤੁਹਾਡੇ ਪੱਲਿਓਂ ਤਨਖਾਹ ਲੈਂਦਾ, ਉਹ ਤੋਂ ਡਰੀ ਜਾਂਦੇ ਜੇ। ਇਹਦਾ ਮਤਲਬ ਗੁਰੂ ਦੇ ਵਿਚਾਰਾਂ ਤੇ ਅਮਲ ਨਹੀਂ ਨਾ ਹੈਗਾ। ਫਿਰ ਇੱਕ ਤਾਂ ਗੁਰੂ ਦੇ ਵਿਚਾਰਾਂ ਤੇ ਅਮਲ ਕਰ ਲਓ, ਡਰ ਮੁਕਤ ਹੋ ਜਾਓ ਤੇ ਚੜ੍ਹਦੀ ਕਲਾ ਵਾਲੇ ਹੋ ਜਾਓਗੇ। ਨਹੀਂ ਤੇ ਫਿਰ ਉਤਰਾ ਹੀ ਆ। ਮੈਂ ਇਹਨੂੰ ਪੁੱਛ ਲਓ ਨਾ, ਮੈਂ ਕੱਲ੍ਹ ਵੀ ਗੱਲ ਕੀਤੀ ਸੀ ਕਿਸੇ ਮੀਟਿੰਗ ਦੇ ਵਿੱਚ, ਆਮ ਕਰਕੇ ਪੁੱਛ ਲਈਦਾ ਪਿੰਡਾਂ 'ਚ, ਸੁਣਾ ਵੀ ਬੂਟਾ ਦਾ ਕੀ ਹਾਲ ਆ? ਉਹਦਾ ਚੜ੍ਹਦੀ ਕਲਾ ਵਾ। ਤੇ ਜਦੋਂ ਉਹਨੂੰ ਪੁੱਛੀਦਾ ਵੀ ਚੜ੍ਹਦੀ ਕਲਾ ਉਤਰਾ ਵਾ ਕਿ ਉਤਰਾ ਵਾ, ਫਿਰ ਆਂਦਾ ਨਹੀਂ, ਉਤਰਾ ਹੀ ਆ। ਉਤਰਾ ਉਤਰਾ ਨਹੀਂ ਹੈਗੀ, ਉਤਰਾ ਹੀ ਆਂਦਾ। ਸਹੀ ਮਾਇਨਿਆਂ 'ਚ ਨਹੀਂ ਹੈ। ਸਹੀ ਮਾਇਨੇ ਚੜ੍ਹਦੀ ਕਲਾ ਵਾਲੇ ਬਣੋ ਸਹੀ ਮਾਇਨੇ, ਤੇ ਭਾਈ ਮਸਲਿਆਂ ਦਾ ਹੱਲ ਹੋ ਜਾਊਗਾ। ਆਪਣੇ ਆਪ ਨੂੰ ਲੀਡਰ ਮੰਨੋ, ਆਪਣੇ ਆਪ ਨੂੰ ਆਗੂ ਮੰਨੋ। ਇੱਕ ਪਿੰਡ 'ਚ ਸਾਨੂੰ 500-500 ਆਗੂ ਚਾਹੀਦਾ, 400-400, 100-100, 150-150। ਤੁਸੀਂ ਕੀ ਕਰਦੇ ਜੋ? ਨਹੀਂ ਨਹੀਂ, ਮੈਂ ਨਹੀਂ ਬੋਲਣਾ। ਬੋਲਣਾ ਤੇਰੇ ਕਿੰਨੇ ਹੋਏ? ਕੀ ਹੋਇਆ ਤੈਨੂੰ? ਤੈਨੂੰ ਕੀ ਗੱਲ ਆ? ਗੁਰੂ ਮਹਾਰਾਜ ਨੇ, ਕੁਦਰਤ ਨੇ ਤੈਨੂੰ ਸਾਰਾ ਕੁਝ ਤੇ ਅੰਗ ਦਿੱਤੇ ਹੋਏ ਆ, ਹਰ ਚੀਜ਼ ਤੇਰੇ ਅੰਦਰ ਪਾਈ ਹੋਈ ਆ। ਉਹਨੇ ਕਿਤੇ ਵਿਤਕਰਾ ਕੀਤਾ ਕਿਸੇ ਨਾਲ? ਕੁਦਰਤ ਨੇ? ਕੁਦਰਤ ਨੇ ਕਿਸੇ ਵੀ, 7.5 ਅਰਬ ਦੀ ਆਬਾਦੀ ਆ ਦੁਨੀਆ 'ਚ, 750 ਕਰੋੜ ਲੋਕ ਆ, ਕਿਸੇ ਦਾ ਵੀ ਕਿਸੇ ਵਿਤਕਰਾ ਨਹੀਂ ਹੈਗਾ, ਕੱਢ ਕੇ ਵਿਖਾ ਦਿਓ। ਭਾਵੇਂ ਉਹਦਾ ਕੋਈ ਕਾਲਾ ਰੰਗ ਦਾ, ਕੋਈ ਗੋਰੇ ਰੰਗ ਦਾ, ਕੋਈ ਕਿਸੇ ਰੰਗ ਦਾ ਹੋਵੇ, ਪਰ ਅੰਗ ਇੱਕੋ ਜਿਹੇ ਆ। ਜਦੋਂ ਕੁਦਰਤ ਨੇ ਵਿਤਕਰਾ ਨਹੀਂ ਕੀਤਾ ਤੇ ਫਿਰ ਘਾਟ ਕਾਹਦੀ ਆ ਤੁਹਾਡੇ 'ਚ? ਘਾਟ ਭਰੋਸੇ ਦੀ ਆ, ਕਿਉਂਕਿ ਮਨੋਂ ਕਮਜ਼ੋਰ ਆ। ਮਨੋਂ ਜੀਤ ਮਨੋਂ ਹਾਰ। ਜਿਹੜਾ ਬੰਦਾ ਮਨੋਂ ਜਿੱਤ ਲਿਆ, ਜਿਹਨੇ ਮਨੋਂ ਜਿੱਤ ਗਿਆ ਵਾ, ਉਹਨੂੰ ਕੋਈ ਹਰਾਉਣ ਵਾਲਾ ਨਹੀਂ ਜੰਮਿਆ। ਜਿਹੜਾ ਮਨੋਂ ਹਾਰਿਆ ਵਾ, ਉਹਨੂੰ ਕੋਈ ਜਿਤਾਉਣ ਵਾਲਾ ਨਹੀਂ ਜੰਮਿਆ। ਜਿਹੜਾ ਮਨੋਂ ਹਾਰਿਆ ਵਾ, ਉਹ ਮਿੱਟੀ ਆ, ਉਹ ਜਿਉਂਦੀ ਲਾਸ਼ ਆ। ਜਿੱਧਰੋਂ ਕਿਸੇ ਨੇ ਧੱਕਾ ਮਾਰਿਆ, ਉਧਰ ਉਹ ਦਿਨ ਕੱਟੀ ਕਰਦਾ ਵਾ। ਸਵੇਰੇ ਰੋਟੀਆਂ ਖਾ ਲਈਆਂ, ਦੁਪਹਿਰੇ ਖਾ ਲਈਆਂ, ਰਾਤ ਨੂੰ ਫੇਰ ਖਾ ਲਈਆਂ, ਸੌਂ ਗਏ, ਸਵੇਰੇ ਫੇਰ ਉੱਠ ਪਏ। ਉਹ ਦਿਨ ਕੱਟੀ ਆ, ਜ਼ਿੰਦਗੀ ਜੁੰਦਗੀ ਨਹੀਂ ਕੋਈ ਹੈਗੀ। ਜੇ ਜ਼ਿੰਦਗੀ ਜਿਉਣੀ ਅੱਖ 'ਚ ਅੱਖ ਪਾ ਕੇ, ਤੇ ਫਿਰ ਭਾਈ ਗੁਰੂ ਸਾਹਿਬ ਦੇ ਵਿਚਾਰਾਂ ਵਾਲੇ ਬਣ ਜਾਓ, ਮਨ ਜਿੱਤ ਲਓ। ਮਨ ਜੀਤੇ ਜਗ ਜੀਤ, ਮਨ ਜੀਤੇ ਜਗ ਜੀਤ। ਮਨ ਜਿੱਤ ਲੋਗੇ, ਫੇਰ ਜਗ ਜਿੱਤਿਆ ਜਾਣਾ। ਜੇ ਮਨ ਤੇ ਜਿੱਤਿਆ ਨਹੀਂ ਤੇ ਜੱਗ ਕਿੱਥੋਂ ਜਿੱਤ ਲੋਗੇ ਤੁਸੀਂ ਭਾਈ? ਆਪਣਾ ਮਨ ਤੇ ਜਿੱਤਿਆ ਨਹੀਂਗਾ, ਆਪਣਾ ਮਨ ਤਾਂ ਡੋਲੀ ਜਾਂਦਾ ਵਾ, ਤੇ ਜੱਗ ਕਿੱਥੋਂ ਜਿੱਤ ਲੋਗੇ ਤੁਸੀਂ, ਮੈਨੂੰ ਦੱਸੋ ਪਹਿਲਾਂ।
ਇਸ ਕਰਕੇ ਮੇਰੇ ਵੀਰੋ, ਗੁਰੂ ਸਾਹਿਬ ਦੇ ਵਿਚਾਰਾਂ ਤੇ ਅਮਲ ਕਰੋ। ਮੇਰੇ ਵਿਚਾਰਾਂ ਤੇ ਕਿਸੇ ਤੇ ਅਮਲ ਨਾ ਕਰਿਓ, ਗੁਰੂ ਸਾਹਿਬ ਦੇ ਵਿਚਾਰਾਂ ਤੇ ਅਮਲ ਕਰੋ, ਜਿੱਥੇ ਤੁਸੀਂ ਸ਼ਰਧਾ ਦੇ ਨਾਲ ਜਾਂਦੇ ਜੇ। ਉਹ ਵਿਚਾਰ ਫੜਨੇ ਪੈਣੇ ਆ। ਗੁਰੂ ਸਾਹਿਬ ਨੇ ਆਪ ਕਿਹਾ, ਪੜ੍ਹ ਪੜ੍ਹ ਗੱਡੇ ਲੱਦੀਏ, ਕੱਖ ਨਹੀਂ ਬਣਨਾ, ਅਮਲ ਕਰਨਾ ਪੈਣਾ। ਅਮਲਾਂ ਬਾਝ ਨਿਬੇੜਾ ਨਹੀਂ ਹੋਣਾ। ਗਿਆਨ ਤੇ ਅਮਲ, ਥਿਊਰੀ, ਗਿਆਨ ਦਾ ਮਤਲਬ ਥਿਊਰੀ, ਗਿਆਨ ਤੇ ਅਮਲ, ਫਿਰ ਗਿਆਨ ਪੈਦਾ ਹੋ ਜੂ ਹੋਰ, ਫਿਰ ਅਮਲ, ਹੋਰ ਗਿਆਨ, ਫਿਰ ਅਮਲ, ਹੋਰ ਗਿਆਨ। ਆਹੀ ਤਰੀਕਾ ਜੋ, ਬਸ ਹੋਰ ਕੋਈ ਤਰੀਕਾ ਨਹੀਂ। ਇਹ ਗੱਲਾਂ ਤੁਹਾਨੂੰ ਕਿਸੇ ਨਹੀਂ ਦੱਸਣੀਆਂ। ਇਹ ਪੁਜਾਰੀਆਂ ਪਜੂਰੀਆਂ ਨੇ ਕਿਸੇ ਨਹੀਂ ਗੱਲਾਂ ਦੱਸਣੀਆਂ ਤੁਹਾਨੂੰ। ਉਹ ਕਿਉਂ ਦੱਸਣਗੇ? ਉਹ ਦੁਕਾਨ ਚੱਲਣ ਡਈ ਉਹਨਾਂ ਦੀ ਬੜੀ ਵਧੀਆ। ਉਹ ਨਹੀਂ ਦੱਸਣਗੇ ਵੀ ਗੁਰੂ ਦੇ ਵਿਚਾਰਾਂ ਤੇ ਅਮਲ ਕਰਿਆ ਕਰੋ। ਉਹ ਤੁਹਾਨੂੰ ਨਰਕਾਂ ਸਵਰਗਾਂ ਦੇ ਝੂਟੇ ਦੇਣਗੇ ਵੀ ਪਿਛਲੇ ਬੰਨੇ ਨਾ ਤੁਸੀਂ ਕਰਮ ਮਾੜੇ ਕੀਤੇ ਆ, ਇਹ ਕਰਕੇ ਤੁਸੀਂ ਨਰਕ ਭੋਗਣਾ ਹੀ ਆ। ਠੀਕ ਹੈ? ਤੇ ਉਹ ਆਂਹਦੇ ਅਸੀਂ ਕਰਮ ਚੰਗੇ ਕੀਤੇ ਹੋਏ ਆ, ਇਸ ਕਰਕੇ ਸਾਡੇ ਕੋਲ ਜਾਇਦਾਦਾਂ ਵਾ, ਇਸ ਕਰਕੇ ਸਾਡੇ ਕੋਲ ਰਾਜ ਆ, ਇਸ ਕਰਕੇ ਸਾਨੂੰ ਲੁੱਟਣ ਦਾ ਹੱਕ ਦਿੱਤਾ ਵਾ ਪਰਮਾਤਮਾ ਨੇ, ਕਿਉਂਕਿ ਅਸੀਂ ਕਰਮ ਚੰਗੇ ਕੀਤੇ। ਇਹ ਗੱਲ ਨਹੀਂ ਹੈਗੀ। ਗੁਰੂ ਸਾਹਿਬ ਨੇ 1000 ਅੰਗ ਤੇ ਗੁਰੂ ਸਾਹਿਬ ਦੇ, ਗ੍ਰੰਥ ਸਾਹਿਬ ਦੇ 1037 ਅੰਗ ਤੇ, 937 ਅੰਗ ਤੇ, 933 ਅੰਗ ਤੇ ਪੜ੍ਹ ਕੇ ਵੇਖੋ। ਪੜ੍ਹੋ, ਇਹਦੇ ਕੱਢੋ ਜਾਂ ਪੜ੍ਹਾ ਦਿਓ ਕਿਸੇ ਨੂੰ। ਉਹਨਾਂ ਕੀ ਲਿਖਿਆ ਵਾ? ਨਾ ਕੋਈ ਨਰਕ, ਨਾ ਕੋਈ ਸਵਰਗ। ਉਹਨਾਂ ਕਿਹਾ ਇਹੀ ਜ਼ਿੰਦਗੀ ਨਰਕ ਆ ਤੇ ਇਹੀ ਸਵਰਗ ਆ। ਇਹ ਤੁਹਾਡੇ ਉੱਤੇ ਆ। ਜੇ ਚੰਗੇ ਵਿਚਾਰਾਂ ਵਾਲੇ ਬਣ ਜਾਓਗੇ ਤੇ ਸਵਰਗ ਆ, ਜੇ ਮਾੜੇ ਵਿਚਾਰਾਂ ਵਾਲੇ ਬਣ ਜਾਓਗੇ, ਢਹਿੰਦੀ ਕਲਾ ਵਾਲੇ ਵਿਚਾਰਾਂ ਵਾਲੇ ਬਣ ਜਾਓਗੇ ਤੇ ਨਰਕ ਆ। ਗੱਲ ਇਹ ਵਿਚਾਰਾਂ ਦੀ ਆ। ਜਿਸ ਤਰ੍ਹਾਂ ਦਾ, ਮੈਂ ਤੁਹਾਨੂੰ ਹੋਰ ਦੱਸਾਂ, ਜਿਸ ਤਰ੍ਹਾਂ ਦੇ ਬੰਦੇ ਦੇ ਵਿਚਾਰ ਬਣ ਜਾਣਗੇ, ਉਸ ਤਰ੍ਹਾਂ ਦੇ ਉਹ ਕੰਮ ਕਰਦਾ ਵਾ। ਜੇ ਚੰਗੇ ਵਿਚਾਰ ਬਣ ਜਾਣਗੇ, ਉਹ ਚੰਗੇ ਕੰਮ ਕਰੂਗਾ। ਜੇ ਉਹਦੇ ਮਾੜੇ ਵਿਚਾਰ ਬਣ ਜਾਣਗੇ, ਉਹ ਮਾੜੇ ਕੰਮ ਕਰੂਗਾ। ਇੱਕੇ ਪਿਓ ਦੇ ਦੋ ਪੁੱਤ ਹੁੰਦੇ ਆ, ਇੱਕੇ ਪਿਓ ਦੇ ਪੁੱਤ ਹੁੰਦੇ ਆ ਨਾ, ਤੇ ਇੱਕ ਚੰਗੇ ਵਿਚਾਰ ਨਾਲ ਚੰਗੀ ਸਟੱਡੀ ਮਿਲ ਜਾਂਦੀ, ਉਹ ਚੰਗੇ ਕੰਮ ਕਰਦਾ। ਦੂਜੇ ਨੂੰ ਮਾੜੇ ਵਿਚਾਰ ਮਿਲ ਜਾਂਦੇ, ਉਹ ਮਾੜੇ ਕੰਮ ਕਰਦਾ। ਪਿਓ ਤੇ ਇੱਕੇ ਦੇ ਪੁੱਤ। ਕਿਉਂ ਬਈ? ਵੇਖਦੇ ਨਾ ਘਰ ਘਰ ਤੁਸੀਂ। ਇਸ ਕਰਕੇ ਵਿਚਾਰਾਂ ਦੀ ਖੇਡ ਹੈ ਨਾ, ਜਨਮ ਜਾਤ ਤੋਂ ਕੁਝ ਨਹੀਂ। ਇਸ ਕਰਕੇ ਮੇਰੇ ਵੀਰੋ, ਵਿਚਾਰਾਂ ਦੇ, ਚੰਗੇ ਵਿਚਾਰਾਂ ਦੀ ਗੱਲ ਆ। ਵਿਚਾਰ ਗੁਰੂ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਚੋਂ ਲੈ ਲਓ, ਉਹਦੇ ਤੇ ਅਮਲ ਕਰ ਲਓ, ਜੇ ਜ਼ਿੰਦਗੀ ਵਧੀਆ ਜਿਊਣੀ ਆ ਤੇ। ਨਹੀਂ ਤੇ ਕਦੀ ਲਾਡੀ ਆ ਗਿਆ, ਲਾਡੀ ਨਾਲ ਤੁਰ ਪਏ, ਕਦੀ ਲਾਡੀ ਦੇ ਥਾਂ ਤੇ ਕੋਈ ਤੋਤਾ ਆ ਗਿਆ, ਉਹਦੇ ਨਾਲ ਤੁਰ ਪਏ, ਕੱਲ੍ਹ ਨੂੰ ਕੋਈ ਮੋਤਾ ਆ ਗਿਆ, ਉਹਦੇ ਨਾਲ ਤੁਰ ਪਏ, ਕੱਲ੍ਹ ਨੂੰ ਕੋਈ ਘੋੜਾ ਆ ਗਿਆ, ਉਹਦੇ ਨਾਲ ਤੁਰ ਪਏ, ਕੱਲ੍ਹ ਨੂੰ ਕੋਈ ਖੋਤਾ ਆ ਗਿਆ, ਉਹਦੇ ਨਾਲ ਤੁਰ ਗਏ। ਫਿਰ ਇਹੀ ਚੀਜ਼ ਰਹੂਗੀ। ਜਦੋਂ ਵਿਚਾਰਾਂ ਦੇ ਪੱਕੇ ਹੋ ਜਾਓਗੇ, ਫਿਰ ਇਹਨਾਂ ਚੀਜ਼ਾਂ ਨੂੰ ਸਮਝੋਗੇ ਰਾਜ ਪ੍ਰਬੰਧ ਕੀ ਹੈ। ਇਹ ਰਾਜ ਪ੍ਰਬੰਧ ਹੈ ਕੀ ਆ? ਇਹ ਰਾਜ ਪ੍ਰਬੰਧ ਲੁੱਟ ਤੇ ਟਿਕਿਆ ਹੋਇਆ ਵਾ, ਭ੍ਰਿਸ਼ਟਾਚਾਰ ਤੇ ਟਿਕਿਆ ਹੋਇਆ ਵਾ, ਜ਼ਬਰ ਜ਼ੁਲਮ ਤੇ ਅਤਿਆਚਾਰ ਤੇ ਟਿਕਿਆ ਹੋਇਆ ਵਾ।
ਜ਼ਬਰ ਜ਼ੁਲਮ ਤੇ ਟਿਕਿਆ ਹੋਇਆ ਵਾ। ਤੇ ਇੱਥੋਂ ਇਹ ਅਤਿਆਚਾਰ ਹੀ ਹੋਣਾ, ਜ਼ੁਲਮ ਜ਼ਬਰ ਹੀ ਹੋਣਾ ਵਾ, ਹੋਰ ਕੁਝ ਨਹੀਂ ਹੋਣਾ ਇੱਥੋਂ। ਇੱਥੋਂ ਇਹੀ ਕੁਝ ਹੋਣਾ ਜੋ ਹੋ ਰਿਹਾ ਵਾ। ਭਾਵੇਂ ਵੋਟਾਂ ਦੇ ਨਾਲ ਜਿਹੜਾ ਮਰਜ਼ੀ ਦਰਬਾਰੀ ਬਹਾ ਲਓ, ਜਿਹੜਾ ਮਰਜ਼ੀ ਲੈ ਆਓ, ਅੱਜ ਹੋਰ ਕੱਲ੍ਹ ਹੋਰ ਲੈ ਆਓ। 77 ਸਾਲਾਂ 14 15 ਨੂੰ ਵੇਖ ਲਿਆ ਨਾ ਤੁਸੀਂ, ਗਾਂਹ ਵੀ ਵੇਖ ਲਿਓ ਕੋਈ ਲਿਆ ਕੇ, ਜਿਹੜੇ ਮਰਜ਼ੀ ਪੱਗ ਰੰਗ ਵਾਲਾ ਲੈ ਆਓ, ਉਹ ਭਾਈ ਕੁਝ ਨਹੀਂ ਬਦਲਣਾ, ਕਿਉਂਕਿ ਉਹ ਪ੍ਰਬੰਧ, ਜਿਸ ਤਰ੍ਹਾਂ ਉਹ ਪ੍ਰਬੰਧ ਆ, ਜਿਹੜਾ ਉਹਦੇ 'ਚ ਫਿੱਟ ਪਊਗਾ, ਉਸ ਤਰ੍ਹਾਂ ਚੱਲੂਗਾ, ਉਸ ਤਰ੍ਹਾਂ ਤੁਹਾਡੀ ਧੌਣ ਲਾਹੂਗਾ, ਉਸ ਤਰ੍ਹਾਂ ਤੁਹਾਡੀਆਂ ਬੋਟੀਆਂ ਨੋਚੂਗਾ, ਉਸ ਤਰ੍ਹਾਂ ਹੀ ਤੁਹਾਡਾ ਲਹੂ ਪੀਊਗਾ। ਜੇ ਇਹ ਗੱਲ ਨਾ ਹੁੰਦੀ ਤੇ ਗੁਰੂ ਨਾਨਕ ਸਾਹਿਬ ਨੂੰ ਕੁਝ ਲਿਖਣ ਦੀ ਲੋੜ ਨਹੀਂ ਸੀ ਇਹੋ ਜਿਹਾ ਲਿਖਣ ਦੀ। ਗੁਰੂ ਸਾਹਿਬ ਦੇ ਵਿਚਾਰਾਂ ਤੇ ਜੇ ਤੁਸੀਂ ਅਮਲ ਕਰਦੇ ਹੋ, 1 ਮਿੰਟ 'ਚ ਗੱਲ ਫੜ ਲਓ, ਗੁਰੂ ਸਾਹਿਬ ਨੇ ਸੱਚੀ ਗੱਲ ਲਿਖੀ ਆ ਤੇ ਅਸੀਂ ਅਮਲ ਕਰ ਲਈਏ। ਗੁਰੂ ਸਾਹਿਬ ਨੇ ਥੋੜ੍ਹਾ ਕੋਈ ਗਲਤ ਗੱਲ ਲਿਖੀ ਆ। ਕੀ ਲਿਖਿਆ ਉਹਨਾਂ ਨੇ ਇਹਨਾਂ ਰਾਜ ਪ੍ਰਬੰਧ ਬਾਰੇ ਪਤਾ? ਉਹ ਪਤਾ ਵਾ, ਗੁਰੂ ਸਾਹਿਬ ਕਹਿੰਦੇ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗੈਣ ਬੈਠੇ ਸੁੱਤੇ, ਚਾਕਰ ਨਹੰਗਾ ਪੈਨ ਘਾਓ, ਰਤ ਪਿਤ ਕੁੱਤਿਓ ਸਾਰੀ ਚੱਟ ਜਾਓ। ਰਤ ਪਿਤ ਕੁੱਤਿਓ ਚੱਟ ਜਾਓ। ਕੁੱਤਾ ਰਾਜ ਬਹਾ ਦਈਏ ਤੇ ਚੱਕੀ ਚੱਟੇ, ਰਾਜੇ ਸ਼ੀਂਹ ਮੁਕੱਦਮ ਕੁੱਤੇ। ਇਹ ਗੁਰੂ ਸਾਹਿਬ ਸਭ ਕੁਝ ਸਾਫ਼ ਕਰਕੇ ਲਿਖ ਗਏ 525, 550 ਸਾਲ ਆਪਣੇ ਸਮੇਂ ਦੀ ਸਰਕਾਰ ਨੂੰ, ਤੇ ਤੁਹਾਨੂੰ ਨਹੀਂ ਸਮਝ ਲੱਗਦੀ ਵੀ ਇਹ ਕੀ ਹੈ? ਅੱਜ ਇਹਨਾਂ ਦੀਆਂ ਫੋਟੋ ਲਾਹ ਲਾਹ ਸੁੱਟ ਦਿਓ ਘਰਾਂ ਦੇ ਵਿੱਚ ਜਿੱਥੇ ਕਿਤੇ ਪਈਆਂ, ਮਾਰੋ ਭਾਂਬਾ ਰੂੜੀਆਂ ਤੇ। ਜਿਹੜੇ ਤੁਹਾਡੀਆਂ ਜ਼ਮੀਨਾਂ ਖੋਹਣ, ਤੁਹਾਡੀ ਬਿਜਲੀ ਖੋਹਣ, ਤੁਹਾਡੀ ਹੋਂਦ ਮਿਟਾਉਣ, ਤੁਹਾਡੇ ਬੱਚਿਆਂ ਨੂੰ ਨਸ਼ੇ ਲਾਉਣ, ਤੁਹਾਡੇ ਬੱਚਿਆਂ ਨੂੰ ਬਾਹਰ ਧੱਕਣ, ਤੁਹਾਡੀ ਬੋਲੀ ਵਿਗਾੜਨ, ਤੁਹਾਡੀ ਬੋਲੀ ਦਾ ਸੱਤਿਆਨਾਸ਼ ਕਰਨ ਪੰਜਾਬੀ ਦਾ, ਆਖਣ ਸੰਸਕ੍ਰਿਤ ਪੜ੍ਹਿਆ ਕਰੋ। ਮੋਦੀ ਹੋਣੀਂ ਇੱਥੇ ਵਾਈਸ ਚਾਂਸਲਰ ਆ ਗੁਰੂ ਨਾਨਕ ਯੂਨੀਵਰਸਿਟੀ ਦਾ ਕਰਮਜੀਤ ਗਿੱਲ, ਉਹ ਵੀ ਕਹਿ ਰਿਹਾ, ਉਹ ਭਗਤ ਜੀ, ਉਹਦਾ ਭਗਤ ਮੋਹਨ ਭਗਤ ਆ, RSS ਦਾ ਮੁਖੀ, ਉਹ ਆਂਹਦਾ, ਕੋਈ ਨਹੀਂ ਜੀ, ਸੰਸਕ੍ਰਿਤ ਸਾਨੂੰ ਦੱਸੋ, ਅਸੀਂ ਪੜ੍ਹਾਉਣੇ ਪੰਜਾਬ 'ਚ। ਤੁਹਾਡੀ ਸਭ ਕੁਝ ਵਿਗਾੜਨ ਚੱਲੇ ਆ, ਸੱਭਿਆਚਾਰ ਤੁਹਾਡਾ ਖੋਹਣ ਚੱਲੇ ਆ, ਸਦੀਆਂ ਦੀ ਗੁਲਾਮੀ ਤੁਹਾਡੇ ਗਲ ਪੈਣੀ ਆ। ਕੌਣ ਪਵਾ ਰਿਹਾ? ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾਉਂਦੇ ਜੋ, ਭਾਵੇਂ ਕਿਸੇ ਵੀ ਰੰਗ ਦੇ ਹੋਣ। ਫਿਰ ਦੁਸ਼ਮਣ ਕਿ ਨਹੀਂ ਤੁਹਾਡੇ? ਉਹ ਦੁਸ਼ਮਣ ਆ ਨਾ, ਮੰਨਦੇ ਜੋ ਦੁਸ਼ਮਣ? ਜੇ ਮੰਨ ਲਓਗੇ, ਫਿਰ ਇਹਨਾਂ ਦੀਆਂ ਫੋਟੋ ਚਲਾ ਚਲਾ ਮਾਰੋ ਬਾਹਰ। ਇੱਥੋਂ ਮਤਾ ਪਾਸ ਕਰੋ ਜਾਂਦਿਆਂ ਹੀ ਪਿੰਡਾਂ ਦੇ ਵਿੱਚ। ਮੈਂ ਆਉਣਾ ਤੁਹਾਡੇ ਪਿੰਡਾਂ 'ਚ ਆ 11 ਤੋਂ ਬਾਅਦ, ਪਿੰਡਾਂ ਦੀਆਂ ਮੀਟਿੰਗਾਂ ਰਖਾਉਣੇ ਤੁਹਾਡੇ ਨਾਲ 15-16 ਦੀਆਂ। 2 ਦਿਨ ਲਾਊਂ ਤੁਹਾਡੇ ਪਿੰਡਾਂ 'ਚ ਮੈਂ ਸਾਰਿਆਂ 'ਚ। ਕਿਉਂਕਿ ਉੱਥੇ ਮਤੇ ਪਾਸ ਕਰੋ ਵੀ ਸਾਡੇ ਪਿੰਡਾਂ 'ਚ ਕੋਈ ਕੇਜਰੀਵਾਲ, ਕੋਈ ਭਗਵੰਤ ਮਾਨ, ਕੋਈ ਉਹਦਾ ਲੱਲੜ ਪੱਲੜ, ਕੋਈ MLA Ladi ਫਾਡੀ, ਕੋਈ ਹੋਰ ਪਿੰਡਾਂ 'ਚ ਨਾ ਵੜੇ, ਬੋਰਡ ਲਾ ਦਿਓ। ਉਹਦੇ ਨਾਲ ਦੂਜਾ ਬੋਰਡ ਲਾ ਦਿਓ, ਨਾ ਹੀ ਅਕਾਲੀ ਦਲ ਦਾ ਵੜੇ, ਨਾ ਹੀ ਕਾਂਗਰਸ ਦਾ, ਨਾ ਹੀ ਭਾਜਪਾ ਦਾ, ਨਾ ਹੀ ਕਿਸੇ ਹੋਰ ਦਾ। ਇਹਨਾਂ ਤੋਂ ਸਾਨੂੰ ਉਸ ਤਰ੍ਹਾਂ ਹੀ ਚੰਗੇ ਆ ਅਸੀਂ। ਕੇਜਰੀਵਾਲ ਜ਼ਮੀਨ ਖੋਹ ਰਿਹਾ, ਦਿੱਲੀ ਦਾ ਲਾਲਾ ਚੜ੍ਹ ਕੇ ਆ ਗਿਆ ਸਾਡੇ ਤੇ। ਦਿੱਲੀ ਇੱਥੋਂ ਲੁੱਟ ਕੇ ਪੰਜਾਬ ਦਿੱਲੀ ਕੱਢ ਰਿਹਾ ਸਾਰਾ। 250-300 ਬੰਦਾ ਲਾਇਆ ਹੋਇਆ ਇਹਨੇ ਪੰਜਾਬ 'ਚ ਸਾਰਾ। ਆਹ ਜਿਹੜਾ ਭਗਵੰਤ ਮਾਨ ਡੰਮੀ ਮੁੱਖ ਮੰਤਰੀ, ਉਹਦੇ ਘਰ ਪਾਇਆ ਹੋਇਆ ਵੈਭਵ ਕੁਮਾਰ, ਜਿਹੜਾ ਉਹਦਾ ਪੀਏ ਹੁੰਦਾ ਸੀ, ਜਿਹੜਾ ਪੀਏ ਹੁੰਦਾ ਸੀ ਨਾ ਕੇਜਰੀਵਾਲ ਦਾ ਉੱਥੇ, ਵੈਭਵ ਕੁਮਾਰ, ਉਹ ਲਾਇਆ ਹੋਇਆ ਉਹਦੇ ਘਰ। ਲੈ ਵੈਭਵ ਕੁਮਾਰ ਤੋਂ ਬਗੈਰ ਭਗਵੰਤ ਮਾਨ ਨੂੰ ਉਹਦਾ ਘਰ ਦਾ ਜੀ, ਉਹਦੀ ਮਾਂ ਵੀ ਨਹੀਂ ਮਿਲ ਸਕਦੀ। ਉਹ ਵੀ ਉਹਨੂੰ ਪੁੱਛ ਕੇ ਮਿਲਦੀ ਹੈ, ਮਿਲਣਾ ਕਿ ਨਾ ਮਿਲਣਾ। ਕਬਜ਼ਾ ਕੀਤਾ ਆ ਪੂਰੇ ਪੰਜਾਬ 'ਚ, ਜਿੰਨੇ ਡੀਸੀ, ਐਸਐਸਪੀ, ਡੀਐਸਪੀ, ਥਾਣੇਦਾਰ, ਤਹਿਸੀਲਦਾਰ, ਪਟਵਾਰੀ, ਸਾਰਿਆਂ ਨੇ ਬੰਦੇ ਬਹਾਏ ਹੋਏ ਆ ਪੈਸੇ ਲੁੱਟਣ ਵਾਸਤੇ। ਜਿਹੜਾ ਤੁਹਾਡੀ ਧੌਣ ਲੱਥਦੀ ਹੈ ਨਾ, ਦਿੱਲੀ ਜਾ ਰਹੀ ਹੈ। ਤੇ ਦਿੱਲੀ ਦਾ ਆਪਣਾ ਮੁੱਢ ਕਦੀਮ ਦਾ ਵੈਰ ਰਿਹਾ ਵਾ, ਮੁੱਢ ਕਦੀਮ ਦਾ। ਉਹ ਦਿੱਲੀ ਆ ਜਿਹਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲਾਹਿਆ ਵਾ, ਦਿੱਲੀ 'ਚ ਲੱਥਾ ਬਈ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਹੋਈ 1715 'ਚ, ਉਹ ਦਿੱਲੀ 'ਚ ਹੋਈ ਆ। 1.5 ਸਾਲ ਦਾ ਕਲੇਜਾ ਕੱਢ ਕੇ ਉਹਦੇ ਬੱਚੇ ਦਾ, ਉਹਦੇ ਮੂੰਹ 'ਚ ਪਾਇਆ ਗਿਆ। ਹਜ਼ਾਰਾਂ ਹਜ਼ਾਰਾਂ ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ ਉੱਥੇ, ਰੋਜ਼ 100-100 ਮਾਰਦੇ ਸੀ। ਤੀਸ ਹਜ਼ਾਰੀ ਜਿਹੜੀ ਆਂਹਦੇ ਆ, ਉੱਥੇ ਹੈਗੀ ਆ ਤੀਸ ਹਜ਼ਾਰੀ। ਉਹ ਦਿੱਲੀ ਆ, ਜਿਸ ਦਿੱਲੀ ਦੇ ਨਾਲ ਆਹ 77 ਸਾਲ ਤੋਂ ਦਿੱਲੀ ਦਾ ਜਿਹੜਾ ਹਾਕਮ ਨਹਿਰੂ ਦਾ ਬਣਿਆ ਵਾ, ਉਹਨੇ ਤੁਹਾਡੀਆਂ ਬੇੜੀਆਂ ਬਿਣੀਆਂ ਸਾਰੀਆਂ। ਜਰਾਇਮ ਪੇਸ਼ਾ ਆਂਹਦਾ, ਜਿਹੜੇ ਸਿੱਖ ਆ ਤੇ ਜਰਾਇਮ ਪੇਸ਼ਾ ਲੋਕ ਆ। ਲਿਖਿਆ ਹੋਇਆ ਸੰਵਿਧਾਨ 'ਚ, ਜਰਾਇਮ ਪੇਸ਼ਾ ਕਹਿੰਦੇ ਤੁਹਾਨੂੰ। ਜਰਾਇਮ ਪੇਸ਼ਾ ਪਤਾ ਕੀ ਹੁੰਦੇ ਆ? ਜਰਾਇਮ ਪੇਸ਼ਾ ਹੁੰਦੇ ਜਿਹੜੇ ਅਪਰਾਧੀ ਆ। ਉਸ ਤੋਂ ਬਾਅਦ ਕੀ ਨਹੀਂ ਤੁਹਾਡੇ ਨਾਲ ਹੋ ਗਿਆ ਹੁਣ ਤੱਕ? ਅਕਾਲ ਤਖਤ ਤੁਹਾਡਾ ਢਾਹ ਦੇਣ, ਹਰਿਮੰਦਰ ਸਾਹਿਬ ਤੁਹਾਡਾ ਢਾਹ ਦੇਣ, ਟੈਂਕ ਤੁਹਾਡੇ ਚਾੜ੍ਹ ਦੇਣ, ਲੱਖਾਂ ਬੰਦੇ ਮਾਰ ਦੇਣ, ਜਿਹੜੇ ਫੜੇ ਆ ਵਿਚਾਰੇ ਉਹ ਅੰਦਰ ਜੇਲ੍ਹਾਂ ਦੇ ਬੈਠੇ ਹੋਣ, ਉਹਨਾਂ ਸਜ਼ਾ ਵੀ ਕੱਟ ਲਈ ਹੋਵੇ ਡਬਲ ਡਬਲ, 35-35 ਸਾਲ ਹੋ ਗਏ ਹੁਣ ਉਹਨਾਂ ਨੂੰ, ਉਹਨਾਂ ਨੂੰ ਪਰੋਲ ਨਾ ਮਿਲਦੀ ਹੋਵੇ। ਉਧਰ ਆ ਜਿਹੜਾ ਬਲਾਤਕਾਰੀ ਸਾਧ ਰਾਮ ਰਹੀਮ, ਉਹਨੂੰ ਮਹੀਨੇ ਦੇ ਵਿੱਚ 40 ਦਿਨ ਦੀ, ਇੱਕ ਮਹੀਨਾ ਜੇਲ੍ਹ ਦੇ, 40 ਦਿਨ ਬਾਹਰ। ਆ ਫੇਰ ਆ ਗਿਆ ਜੀ।
ਫੇਰ ਆ ਰਿਹਾ ਬਾਹਰ।
ਆ ਗਿਆ ਵਾ, ਆ ਗਿਆ, 40 ਦਿਨਾਂ ਵਾਸਤੇ ਫੇਰ ਆ ਗਿਆ। ਕੀ ਤੁਹਾਨੂੰ ਕੋਈ ਗੁੱਸਾ ਚੜ੍ਹਦਾ? ਇਸ ਕਰਕੇ ਅਸੀਂ ਕਹਿੰਦੇ ਆ, ਕਿਸੇ ਭਾਜਪਾ ਨੂੰ ਵੜਨ ਦੇਣਾ, ਕਿਸੇ ਕੇਜਰੀਵਾਲ ਨੂੰ ਵੜਨ ਦੇਣਾ। ਇਹਦੀ ਬੁਸ਼ਟ ਪਾੜ ਦਿਓ ਜੇ ਕਿਤੇ ਆਵੇ ਪਿੰਡਾਂ 'ਚ ਤੇ। ਉਹ ਸ਼ਰਟ ਜਿਹੀ ਜਿਹੜੀ ਪਾਈ ਫਿਰਦਾ ਨਾ ਟੁੱਟੀ ਜਿਹੀ, ਪਾੜ ਦਿਓ ਉਹਨੂੰ, ਭਜਾਓ, ਚੱਪਲਾਂ ਖੋਹ ਲਓ ਇਹਦੀਆਂ।
ਇਹਦੇ ਨਾਲ ਅਕਾਲੀ ਦਲ, ਖਾਲੀ ਦਲ, ਕੰਗਾਲੀ ਦਲ, ਜਿਹਨੇ ਬੇੜਾ ਗਰਕ ਕੀਤਾ ਗੁਰੂ ਸਾਹਿਬ ਦੇ ਸਿਧਾਂਤਾਂ ਦਾ, ਅਨੰਦਪੁਰ ਸਾਹਿਬ ਦੇ ਮਤੇ ਦੀ ਡੰਡ ਲਾਈ ਆ, ਭਾਜਪਾ ਨਾਲ ਰਲ ਕੇ ਉਹਨਾਂ ਦੀ ਈਨ ਮੰਨੀ ਆ, ਸਾਰੀਆਂ ਗੱਲਾਂ ਉਹਨਾਂ ਦੀਆਂ ਮੰਨੀਆਂ, ਜਿਹੜੇ ਖੁਰਾ ਖੁਜ ਮਿਟਾਉਣਾ ਚਾਹੁੰਦੇ ਸਾਡਾ। ਉਹ ਪਤਾ ਕੀ ਆਂਹਦੇ ਆ? ਉਹਦੇ ਸਿੱਖ ਤੇ ਹਿੰਦੂਆਂ ਦਾ ਹਿੱਸਾ ਹੀ ਆ, ਉਹਨੇ ਤੁਹਾਨੂੰ ਅਸੀਂ ਵੱਖਰਾ ਧਰਮ ਹੀ ਨਹੀਂ ਮੰਨਦੇ। ਤੇ ਉਹ ਭਾਈ, ਉਹ ਕੀ ਆ? ਉਹ ਜਿਹੜਾ ਅਕਾਲੀ ਦਲ ਆ, ਇਹ ਉਹਨਾਂ ਦੇ ਨਾਲ ਰਲਿਆ ਰਿਹਾ 23 ਸਾਲ, ਹੁਣ ਵੀ ਨਾਲ ਹੀ ਆ, ਹੁਣ ਵੀ ਵਾਜਾਂ ਮਾਰ ਰਿਹਾ, ਭੱਜ ਕੇ ਚੱਲ ਜੀ ਉੱਥੇ। ਚੋਰ, ਠੱਗ, ਬਦਮਾਸ਼, ਲੁੱਟ ਕੇ ਲੈ ਗਏ 10 ਸਾਲਾਂ, 20 ਸਾਲਾਂ, ਜਿੰਨਾ ਚਿਰ ਰਾਜ ਰਿਹਾ ਤੁਹਾਨੂੰ। 2000 ਹੁਣ ਪਤਾ ਕੀ ਕਰਦਾ ਸੁਖਬੀਰ ਬਾਦਲ? ਪਤਾ ਕੀ ਆਂਹਦਾ? ਆਂਹਦਾ ਜੀ ਲੈਂਡ ਪੂਲਿੰਗ ਸਕੀਮ ਦੇ ਅਧੀਨ ਜ਼ਮੀਨ ਬਚਾਉਣੀ ਆ ਮੈਂ, ਇਹ ਭਗਵੰਤ ਮਾਨ ਬਹੁਤ ਮਾੜਾ ਕਰ ਰਿਹਾ, ਇਹ ਜ਼ਮੀਨ ਬਚਾਉਣੀ ਆ। ਉਹ ਤੇਰੇ ਮੂੰਹੋਂ ਨਿਕਲਦੀ ਕਿਸ ਤਰ੍ਹਾਂ ਓਏ? ਤੈਨੂੰ ਸ਼ਰਮ ਨਹੀਂ ਆਉਂਦੀ ਇਹ ਗੱਲ ਕਹਿਣ ਨਾਲੇ ਨੂੰ? 2013 ਚ ਤੂੰ ਆਪ ਸਕੀਮ ਲੈ ਕੇ ਆਇਆ ਏ, ਉਸੇ ਸਕੀਮ ਨੂੰ ਭਗਵੰਤ ਮਾਨ ਲੈ ਕੇ ਗਾਂਹ ਤੁਰਿਆ ਹੋਇਆ ਵਾ। ਤੁਹਾਡੇ 'ਚ ਫਰਕ ਕੀ ਆ ਫਿਰ? ਹਜ਼ਾਰਾਂ ਕਿੱਲੇ ਤੁਸੀਂ ਪਹਿਲਾਂ ਤੋਂ ਲੋਕਾਂ ਤੋਂ ਖੋਹੀ ਜ਼ਮੀਨ, ਜੀਰਕਪੁਰ ਤੇ ਆ ਡੇਰਾ ਬੱਸੀ, ਜਾਓ ਚੱਲ ਜਾਓ, ਮੁਹਾਲੀ ਦੇ ਵਿੱਚ ਚੱਲ ਜਾਓ, ਹਜ਼ਾਰਾਂ ਕਿੱਲੇ ਜ਼ਮੀਨ ਪਈ ਆ, ਜਿਹੜੇ ਆਂਦੇ ਸੀ ਲੈਂਡ ਪੂਲਿੰਗ 'ਚ ਲਈ ਆ, ਅਰਬਨ ਅਸਟੇਟ ਵਸਾਉਣੀ ਆ, ਕਲੋਨੀਆਂ ਵਸਾਉਣੀਆਂ, ਉੱਥੇ ਉਜਾੜ ਪਿਆ ਸਾਰਾ। ਤੇ ਜਿਨ੍ਹਾਂ ਨੇ ਜ਼ਮੀਨ ਦਿੱਤੀ ਆ, 20-20 ਸਾਲ ਹੋ ਗਏ, 15-15 ਸਾਲ, ਉਹ ਰੋਂਦੇ ਫਿਰਦੇ ਆ, ਉਹ ਆਂਹਦੇ ਪਲਾਟ ਕਿੱਥੇ ਸਾਡਾ? ਤੇ ਪਲਾਟ ਉਹਦੇ ਸਵਾਹ ਦਾ ਉਹਦੇ ਤੇ ਹੈਗੀ ਉਜਾੜ, ਪਲਾਟ ਉੱਥੇ ਕੀ ਕਰਨਾ? ਰੇਹੜੀਆਂ ਲਾਈਆਂ, ਰੇਹੜੀਆਂ ਨਾਲ ਤੁਹਾਡੀ ਵੀਡੀਓ ਆ ਰਹੀਆਂ, ਜਿਨ੍ਹਾਂ ਨੇ ਜ਼ਮੀਨ ਦਿੱਤੀ ਉਹ ਰੇਹੜੀਆਂ ਲਾ ਕੇ ਬੈਠੇ, ਜੇ ਤੁਸੀਂ ਵੀ ਲਾਉਣੀਆਂ ਤਾਂ ਗੱਲ ਕਰ ਲਓ। ਨਾਲੇ ਜਿਹੜੀ ਲੈਂਡ ਪੂਲਿੰਗ ਸਕੀਮ ਲੈ ਕੇ ਆਏ ਆ, ਉਹ ਸਾਡੀ ਮੰਗ ਹੀ ਨਹੀਂ ਹੈਗੀ, ਸਾਡੀ ਮੰਗ ਹੀ ਨਹੀਂ ਹੈਗੀ। 50% ਦੇ ਪਿੰਡਾਂ 'ਚ ਜਿੰਦਰੇ ਵੱਜੇ ਲੋਕਾਂ ਦੇ ਘਰਾਂ ਨੂੰ, ਬੱਚੇ ਤੁਸੀਂ ਬਾਹਰ ਨੂੰ ਤੋਰਤੇ ਸਾਡੇ ਮਰਨ ਵਾਸਤੇ, ਉੱਥੇ ਨਸ਼ੇ ਲਾਤੇ ਆ। ਤੇ ਸਾਰੇ ਸ਼ਹਿਰਾਂ 'ਚ ਕਲੋਨੀਆਂ ਉਸ ਤਰ੍ਹਾਂ ਪਈਆਂ ਵਾ, ਜਿਹੜੀਆਂ ਜਿਹੜੀਆਂ ਵਸਾਉਣੀਆਂ ਕਲੋਨੀਆਂ, ਉਹ ਉਸ ਤਰ੍ਹਾਂ ਖਾਲੀ ਥਾਵਾਂ ਪਈਆਂ ਵਾ, ਭਾਵੇਂ ਲੁਧਿਆਣੇ, ਭਾਵੇਂ ਮੁਹਾਲੀ, ਭਾਵੇਂ ਕਿਤੇ ਅੰਮ੍ਰਿਤਸਰ, ਤਰਨਤਾਰਨ, ਜਿੱਥੇ ਮਰਜ਼ੀ ਚੱਲ ਜਾਓ, ਜਲੰਧਰ ਚੱਲ ਜਾਓ, ਪਟਿਆਲੇ ਚੱਲ ਜਾਓ। ਤੇ ਫਿਰ 65,533 ਕਿੱਲੇ ਦਾ ਨੋਟੀਫਿਕੇਸ਼ਨ ਕਿਉਂ ਹੋਇਆ? ਇਹ ਕਰਕੇ ਹੋਇਆ ਵੀ ਜ਼ਮੀਨ ਲੈ ਲਓ ਇਹਨਾਂ ਕੋਲ, ਦੇਣਾ ਇਹਨਾਂ ਨੂੰ ਕੱਖ ਨਹੀਂ। 48 ਤੋਂ 30 ਗਜ ਬਣਦੇ ਕਿੱਲੇ 'ਚ, ਤੇ 1200 ਗਜ ਆਂਹਦੇ ਦਵਾਂਗੇ 10 ਸਾਲਾਂ ਨੂੰ। 1200 ਗਜ 3600 ਗਜ ਆਂਹਦਾ ਸਾਡੀ ਹੋ ਗਈ। ਥੋੜ੍ਹੇ ਜਿਹਾ ਨੋਟੀਫਿਕੇਸ਼ਨ ਹੋ ਗਿਆ, ਸਰਕਾਰ ਦੀ ਜ਼ਮੀਨ ਹੋ ਗਈ। ਉਹਦਾ ਕਰਨਾ ਕੀ ਆ? ਉਹਦਾ ਕਰਨਾ ਹੈ ਕਰਜ਼ਾ ਲੈਣਾ ਉਹਨੇ। ਕਰਜ਼ਾ ਲੈਣਾ ਕਾਰਪੋਰੇਟਾਂ ਤੋਂ, ਕਰਜ਼ਾ ਲੈਣਾ ਬੈਂਕਾਂ ਤੋਂ। ਉਹ ਕਰਜ਼ਾ ਮੁੜ ਕੇ ਕੀ ਕਰਨਾ ਵਾ? ਉਹ ਕਰਜ਼ਾ ਲੈ ਕੇ ਤੇ ਤੁਹਾਨੂੰ ਮੁੜ ਕੇ ਵੋਟਾਂ ਖਰੀਦਣੀਆਂ ਤੁਹਾਨੂੰ। ਆਹ ਕਰ, ਆਹ ਵਾ, ਆਹ ਰੌਲਾ ਜੀ। ਹੁਣ ਦੱਸੋ, ਸਾਡੀ ਤਾਂ ਮਕਾਨਾਂ ਦੀ ਲੋੜ ਹੀ ਨਹੀਂ, ਪਿੰਡਾਂ 'ਚ ਥੋੜ੍ਹੇ ਮਕਾਨ ਵਧੀਆ ਬਣੇ ਸਾਡੇ। ਉਹਨਾਂ ਨੂੰ ਜਿੰਦਰੇ ਵੱਜੇ ਆ, ਸ਼ਹਿਰਾਂ 'ਚ ਜਿੰਦਰੇ ਵੱਜੇ ਆ, ਤੇ ਨਵੀਆਂ ਕਲੋਨੀਆਂ ਕਰਨੀਆਂ ਚੋਰੋ। ਇਹ ਕਿਹੜਾ ਵਿਕਾਸ ਹੈ ਵੀ? ਇਹ ਕੋਈ ਵਿਕਾਸ ਹੈ? ਵਿਨਾਸ਼ ਆ ਪੰਜਾਬ ਦਾ, ਕੁਦਰਤ ਦਾ ਵਿਨਾਸ਼ ਆ ਤੇ ਮਨੁੱਖ ਦਾ ਵਿਨਾਸ਼ ਆ। ਕੁਦਰਤ ਨੂੰ ਤੁਹਾਨੂੰ ਤੋੜ ਰਹੇ ਆ। ਅੱਜ ਤੁਹਾਨੂੰ ਉਹਨਾਂ ਕੀਤਾ ਕੀ ਆ ਭਾਈ? ਬਾਬਾ ਆਂਹਦਾ ਸੀ, ਬਾਬਾ ਨਾਨਕ ਆਂਹਦਾ ਸੀ, ਮਨੁੱਖ ਤੇ ਕੁਦਰਤ ਇੱਕੋ ਚੀਜ਼ ਹੈ। ਜਿੰਨਾ ਕੁਦਰਤ ਦੇ ਨੇੜੇ ਰਹੋਗੇ, ਓਨਾ ਮਨੁੱਖ ਸ਼ਾਂਤੀਪੂਰਨ ਰਹੂਗਾ, ਉਹਨੂੰ ਚੈਨ ਰਹੂਗਾ ਤੇ ਮਨ ਨੂੰ, ਉਹ ਵਧੀਆ ਸਰੀਰ ਰਹੂਗਾ ਉਹਦਾ, ਸਿਹਤ ਵਧੀਆ ਰਹੂਗੀ। ਉਹਨਾਂ ਤੁਹਾਨੂੰ ਕੁਦਰਤ ਨੂੰ ਤੋੜਤਾ ਪਿਛਲੇ 70 ਸਾਲਾਂ, ਆ 50 ਸਾਲਾਂ, 60 ਸਾਲਾਂ ਕੁਦਰਤ ਨੂੰ ਤੋੜਤਾ। ਗਾਂਹ ਕੀ ਕੀਤਾ? ਤੁਹਾਨੂੰ ਸਮਾਜ ਨੂੰ ਤੋੜਤਾ। ਸਮਾਜ ਜਿਹੜਾ ਜਿੱਥੇ ਰਹਿੰਦੇ ਨਾ ਤੁਸੀਂ, ਉਹਦੇ ਨਾਲ ਤੋੜਤਾ। ਗਾਂਹ ਜਾ ਕੇ ਕੀ? ਤੁਹਾਨੂੰ ਪਰਿਵਾਰ ਨਾਲ ਤੋੜਤਾ। ਤੇ ਗਾਂਹ ਜਾ ਕੇ ਕੀ? ਤੁਹਾਨੂੰ ਆਪਣੇ ਆਪ ਨੂੰ ਤੋੜਤਾ। ਮਨੁੱਖ ਨੂੰ, ਮਨੁੱਖ ਅੱਜ ਆਪਣੇ ਆਪ ਨੂੰ ਟੁੱਟਾ ਆ। ਉਹਨੂੰ ਤਾਂ ਇਕੱਲੇ ਨੂੰ, ਕਦੇ ਇਕੱਲੇ ਨੂੰ ਮੋਬਾਈਲ ਸੁਣਦੇ ਨੂੰ ਵੇਖੋ ਉਹਨੂੰ। ਉਹਦੇ ਬਾਅਦ ਉਹਨੂੰ ਪੁੱਛੋ, ਤੇਰੀ ਹਾਲਤ ਕੀ ਆ? ਉਹ ਖੁਦਕੁਸ਼ੀ ਕਰਨ ਦਾ ਜੀ ਕਰਦਾ। ਅੱਜ ਤੁਹਾਡੇ ਨੌਜਵਾਨ ਮੁੰਡੇ ਕੁੜੀਆਂ ਖੁਦਕੁਸ਼ੀ ਕਰ ਰਹੇ ਆ ਨਾ, ਕਿਉਂ ਕਰ ਰਹੇ? ਕਿਉਂਕਿ ਆਪਣੇ ਆਪ ਨੂੰ ਟੁੱਟ ਗਏ, ਆਪਣੇ ਆਪ ਨੂੰ ਟੁੱਟ ਕੇ ਆਪਣੇ ਚ ਆ ਗਏ ਆ, ਨਿਰਾਸ਼ਤਾ ਚ ਆ ਗਏ ਆ। ਹੋਇਆ ਕਿ ਨਹੀਂ ਹੋਇਆ ਸਾਰਾ ਕੁਝ? ਇਸ ਕਰਕੇ ਮੇਰੇ ਵੀਰੋ, ਕੁਦਰਤ ਨਾਲ ਜੁੜੋ। ਉਹਨਾਂ ਨੇ ਕੁਦਰਤ ਨੂੰ ਤਬਾਹ ਕਰਤੀ, ਪਾਣੀ ਨੂੰ ਤਬਾਹ ਕਰਤਾ। ਭਗਵੰਤ ਮਾਨ ਨੇ ਵੀ, ਕੇਜਰੀਵਾਲ ਨੇ ਆਪਣਾ ਕਾਨੂੰਨ ਬਣਾਤਾ ਵੀ ਜਿੰਨਾ ਮਰਜ਼ੀ ਗੰਦ ਪਾਓ ਹੁਣ ਦਰਿਆਵਾਂ 'ਚ, ਜਿੰਨਾ ਮਰਜ਼ੀ ਧਰਤੀ ਹੇਠ ਬੋਰ ਕਰਕੇ ਪਾਣੀ ਪਾਓ, ਤੁਹਾਡੇ ਤੇ ਕੋਈ ਪਰਚਾ ਦਰਜ ਨਹੀਂ ਹੋਊਗਾ। ਇਹ ਵੀ ਖੁੱਲ੍ਹ ਦੇ ਦਿੱਤੀ ਉਹਨਾਂ ਨੂੰ ਕਾਰਪੋਰੇਟ ਨੂੰ। 542 ਫੋਕਲ ਪੁਆਇੰਟ ਪੰਜਾਬ 'ਚ ਖਾਲੀ ਪਏ ਹੋਏ ਆ, ਜਿੱਥੇ ਆਂਹਦੇ ਡਾਇਟਰੀ ਬਣਾਉਣੀ ਆ ਪਹਿਲਾਂ ਹੀ। 542 ਫੋਕਲ ਪੁਆਇੰਟ, ਉਹਨਾਂ ਤੇ ਤਾਂ ਬਣਾ ਲਓ ਡਾਇਟਰੀ। ਤੇ ਗਾਂਹ ਆਂਹਦੇ 1 ਲੱਖ ਏਕੜ ਲੈਣੀ ਆ ਬੈਟਰੀ ਲਾਉਣ ਵਾਸਤੇ, ਕਾਰਪੋਰੇਟ ਵਾਸਤੇ। ਇਸ ਕਰਕੇ ਮੇਰੇ ਵੀਰੋ, ਇਹ ਸਾਰੀਆਂ ਚੀਜ਼ਾਂ ਸਮਝੋ। ਇਸ ਕਰਕੇ ਆਪਾਂ 11 ਤਰੀਕ ਦਾ ਮਾਰਚ ਕਰ ਰਹੇ ਹਾਂ, 11 ਤਰੀਕ ਨੂੰ ਮਾਰਚ ਕਰ ਰਹੇ ਹਾਂ, ਉਹਦੇ ਲਈ ਚੜ੍ਹਦੀ ਕਲਾ ਨਾਲ ਆਓ। ਮੋਟਰਸਾਈਕਲ ਲੈ ਕੇ ਆਓ ਵੱਡੀ ਗਿਣਤੀ 'ਚ, 10-10 ਤੁਹਾਨੂੰ ਕਹੇ, ਜਿੰਨੇ ਮਰਜ਼ੀ ਲਿਆਓ ਵੱਧ, ਕਾਰਾਂ ਵੀ ਲਿਆ ਸਕਦੇ ਜੋ। ਕਾਰ ਤੇ ਮੋਟਰਸਾਈਕਲ ਮਾਰਚ ਆ, ਕੱਲਾ ਮੋਟਰਸਾਈਕਲ ਮਾਰਚ ਨਹੀਂ, ਕਾਰ ਮਾਰਚ, ਕਾਰ ਵੀ ਨਾਲ ਆ, ਕਾਰਾਂ ਵੀ ਆ ਸਕਦੀਆਂ, ਪਰ ਝੰਡਾ ਕਾਰ ਦੇ ਅਗਾੜੀ ਵੀ ਹੋਵੇ ਤੇ ਮੋਟਰਸਾਈਕਲ ਦੇ ਮਗਰ ਜਿਹੜਾ ਬੰਦਾ ਬੈਠਾ, ਉਹਦੇ ਕੋਈ ਡੰਡੇ ਝੰਡਾ ਹੋਵੇ ਮਜ਼ਬੂਤ।
ਮਗਰਲੇ ਬੰਨੇ ਜਿਹੜਾ ਬੰਦਾ ਬੈਠਾ ਵਾ, ਕਈ ਪਤਾ ਕੀ ਕਰਦੇ ਆ, ਮੋਟਰਸਾਈਕਲ ਇਕੱਲਾ ਹੀ ਚਲਾਇਆ ਹੁੰਦਾ ਇਕੱਲੇ ਨੇ, ਤੇ ਨਾਲ ਹੀ ਝੰਡਾ ਫੜਿਆ ਹੁੰਦਾ, ਉਹਦੇ ਵੱਜੋਗੇ ਉੱਥੇ ਗਏ। ਆਪਣੀ ਜ਼ਿੰਦਗੀ ਜਿੰਨੀ ਸੜਕ ਤੇ ਰਸ਼ ਆ, ਕਿਤੇ ਉੱਥੇ ਵੱਜ ਕੇ ਤੇ ਆਪਣਾ ਤਬਾਹੀ ਕਰੋਗੇ, ਆਪਣਾ ਭਾਈ ਜ਼ਿੰਦਗੀ ਗਵਾ ਕੇ ਜਾਓਗੇ। ਮਗਰ ਬੰਦਾ ਜ਼ਰੂਰ ਬਹਾਓ, ਨਹੀਂ ਕਰਦੇ ਤਾਂ ਕੋਈ ਆਪਣਾ ਬੱਚਾ ਬਹਾ ਲਓ, ਨਹੀਂ ਲੱਭਦਾ ਕੋਈ, ਉਹ ਝੰਡਾ ਫੜ ਕੇ ਬਹਿ ਜਾਂਦਾ। ਜੇ ਝੰਡਾ ਵੀ ਤੁਸੀਂ ਇੱਕ ਹੱਥ ਨਾਲ ਫੜਦਾ ਵਾ ਤੇ ਮੋਟਰਸਾਈਕਲ ਵੀ ਚਲਾਉਣਾ ਵਾ, ਇਹ ਵਾਰਾ ਨਹੀਂ ਖਾਣਾ। ਜੇ ਗੱਡੀ 'ਚ ਤਿੰਨ ਚਾਰ ਬੰਦੇ, ਚਾਰ ਪੰਜ ਬੰਦੇ ਚੜ੍ਹੇ ਹੋਏ, ਚੜਾਓ, ਝੰਡਾ ਗੱਡੀ ਦੇ ਅਗਾੜੀ ਲਾਓ ਤੇ ਆਪਣੇ ਮੋਢਿਆਂ ਤੇ ਝੰਡੇ ਪਾਓ। ਉਹ ਟਾਈਮ ਤੁਹਾਨੂੰ ਦੇ ਦਾਂਗੇ 10 ਵਜੇ ਦਾ, ਜਿੱਥੇ ਇਕੱਠੇ ਹੋਣਾ ਆਪਾਂ, ਉਹ ਤੁਹਾਨੂੰ ਥਾਂ ਦੱਸ ਦਾਂਗੇ। ਕੱਲ੍ਹ ਥਾਂ ਦੱਸੀ ਜਾਊਗੀ ਤੁਹਾਨੂੰ ਸਾਰੀ। ਸਾਰੀਆਂ ਜਥੇਬੰਦੀਆਂ ਦੀ ਕੱਲ੍ਹ ਮੀਟਿੰਗ ਹੈ, ਉਹਦੇ ਵਿੱਚ ਫੈਸਲਾ ਹੋ ਜਾਊਗਾ। ਮੋਗੇ ਕਿਤੇ ਬੁੱਘੀਪੁਰ ਦੇ ਲਾਗੇ ਬੰਨੇ ਇਕੱਠੇ ਹੋਵਾਂਗੇ। ਉੱਥੋਂ ਫਿਰ ਆਪਾਂ ਜਿਹੜਾ ਰੂਟ ਬਣੂਗਾ, ਉਹ ਮਾਰਚ 3 ਵਜੇ ਤੱਕ, 3:30, 4 ਵਜੇ ਤੱਕ ਚੱਲੂ, ਜਿੰਨੇ ਚਿਰ ਮਰਜ਼ੀ ਚੱਲੇ। ਠੀਕ ਹੈ ਬਾਈ? ਉੱਥੇ ਚੜ੍ਹਦੀ ਕਲਾ ਨਾਲ ਜਾਣਾ, ਪਤਾ ਲੱਗੇ ਭਗਵੰਤ ਮਾਨ ਨੂੰ, ਪੁੱਠਾ ਕਰ ਦੋ, ਜਿਸ ਤਰ੍ਹਾਂ ਉਧਰ ਕੀਤਾ ਆਪਾਂ 30 ਤਰੀਕ ਨੂੰ। ਇਹਨਾਂ ਭੱਜ ਜਾਣਾ ਛੱਡ ਕੇ, ਅਸੀਂ ਤਾਂ ਨਾ ਖਲੋਤੇ ਰਹਿਣ ਪਏ, 6 ਕੁ ਮਹੀਨੇ ਖਲੋਤੇ ਰਹਿਣ ਚੰਗੀ ਗੱਲ ਹੀ ਹੈ, ਪਰ ਖਲੋਣਾ ਖਾਣਾ ਨਹੀਂ ਲੱਗਦਾ ਇਹਨਾਂ, ਪੱਲੇ ਕੱਖ ਨਹੀਂ ਹੈਗਾ। ਸਾਰੀ ਆਮ ਆਦਮੀ ਪਾਰਟੀ ਦੇ ਬੰਦੇ ਭੱਜੇ ਜਾ ਰਹੇ ਆ, ਸਭ ਰੋਜ਼ ਡਿੱਗਰੀਆਂ, ਰੋਜ਼ ਡਿੱਗੀ ਜਾਂਦੇ ਰੇਤ ਦੀਆਂ ਕੰਧਾਂ ਨੂੰ, ਹੈ ਹੀ ਰੇਤ ਦੀਆਂ ਕੰਧਾਂ। ਆਹ ਤੁਹਾਡਾ ਲਾਡੀ ਵੀ ਪਤਾ ਨਹੀਂ ਕਿੱਦਣ ਇਹਨੇ ਆਪਣਾ ਬੋਰੀ ਬਿਸਤਰਾ ਲਪੇਟ ਕੇ ਨਿਕਲ ਜਾਣਾ। ਇਹਨਾਂ ਦਾ ਕੋਈ ਦੀਨ ਇਮਾਨ ਥੋੜ੍ਹੀ ਆ। ਉਹ ਆਉਂਦਾ ਹੁੰਦਾ ਨਾ, ਇੱਕ ਗਾਣਾ ਆਉਂਦਾ ਹੁੰਦਾ ਸੀ, ਜਾਵਾਂ ਕਿਸੇ ਨਾਲ ਤੇ ਆਵਾਂ ਕਿਸੇ ਹੋਰ ਨਾਲ, ਬੱਲੇ ਓ ਚਲਾਕ ਸੱਜਣਾ। ਉਹ ਆ ਗਿਆ। ਇਸ ਕਰਕੇ ਇਹਨਾਂ ਦਾ ਕੋਈ ਨਹੀਂ ਹੈਗਾ। ਇਹ ਜਿੱਧਰ ਭਾਰਾ ਪਾਸਾ ਵੇਖਣ, ਉਧਰ ਤੁਰ ਜਾਣਾ ਨਾਲ। ਇਹ ਹਵਾ ਦਾ ਰੁੱਖ ਵੇਂਹਦੇ ਆ, ਹਵਾ ਦਾ ਰੁੱਖ। ਜਿੱਧਰ ਹਵਾ ਤੇਜ਼ ਵਗਦੀ ਹੈ ਨਾ, ਨਿਹੰਗਾਂ ਕੋ ਜਦੋਂ ਨਿਹੰਗ ਸਾਈਕਲ ਚਲਾਉਣ ਡਿਆ ਸੀ, ਉਹ ਚਲਾਈ ਜਾਵੇ, ਇੱਧਰ ਨੂੰ ਭਜਾਈ ਜਾਵੇ ਪਹਿਲਾਂ, ਤੇ ਮੁੜ ਕੇ ਇੱਧਰ ਨੂੰ ਮੋੜ ਲਿਆ ਬੰਦਾ ਕੋਈ ਵੇਂਹਦਾ ਰਿਹਾ ਕਪੂਰਥਲਾ ਰਾਹ 'ਚ। ਉਹ ਆਂਹਦਾ, ਯਾਰ ਤੂੰ ਅੱਗੇ ਇੱਧਰ ਨੂੰ ਭਜਾਈ ਜਾਂਦਾ ਤੇ ਹੁਣ ਤੂੰ ਇੱਧਰ ਨੂੰ ਮੋੜੀ ਫਿਰਦਾ। ਉਹ ਆਂਹਦਾ, ਆਪਾਂ ਕਿਹੜਾ ਕਿਤੇ ਪਹੁੰਚਣਾ ਵਾ, ਜ਼ਰੂਰ ਹਵਾ ਦੇ ਉਲਟ ਚਲਾਉਣਾ, ਜਿੱਧਰ ਸੌਖਾ ਚੱਲਦਾ ਉਧਰ ਚਲਾ ਲਓ। ਇਹਨਾਂ ਦਾ ਹਾਲ ਹੈ। ਠੀਕ ਹੈ, ਵੀ ਇਹਨਾਂ ਕਿਹੜਾ ਕਿਤੇ ਪਹੁੰਚਣਾ। ਆਪਣੇ ਘਰ ਨੂੰ ਲੁੱਟਣ ਵਾਸਤੇ ਚਾਹੀਦਾ, ਲੋਕਾਂ ਨੂੰ ਲੁੱਟਣ ਵਾਸਤੇ ਜਿੱਥੇ ਦਾਅ ਲਾਉਣਾ ਲਾ ਲਓ। ਇਸ ਕਰਕੇ ਮੇਰੇ ਵੀਰੋ ਪਛਾਣੋ, ਇਹਨਾਂ ਨੂੰ ਪਿੰਡਾਂ 'ਚ ਵੜਨ ਦੇ ਮਤੇ ਪਾਸ ਕਰਾਉਣੇ ਆਪਾਂ, ਨਾ ਵੜਨ ਦੇ, ਵੜਨ ਨਹੀਂ ਦੇਣਾ ਕਿਸੇ ਨੂੰ ਵੀ। ਇਹ ਨਹੀਂ ਵੀ ਆਮ ਆਦਮੀ ਪਾਰਟੀ ਨੂੰ, ਕਿਸੇ ਨੂੰ ਨਹੀਂ ਵੜਨ ਦੇਣਾ। ਇਹਦੇ ਨਾਲ ਸਹਿਮਤੀ ਆ? ਸਹਿਮਤੀ ਆ, ਕਰੋ ਹੱਥ ਖੜ੍ਹੇ, ਕਰੋ ਹੱਥ ਖੜ੍ਹੇ, ਸਿੱਧੇ ਕਰੋ ਨਾ ਜੇ ਕੰਮ ਕਰਦੇ। ਬੋਲੇ ਸੋ ਨਿਹਾਲ।
ਅੱਛਾ, ਦੂਜਾ ਮਤਾ ਆਪਾਂ ਪਾਸ ਕਰ ਦਈਏ ਵੀ ਰਿਸ਼ਵਤ ਕਿਸੇ ਨੂੰ ਨਹੀਂ ਦੇਣੀ, ਕਿਸੇ ਵੀ ਦਫ਼ਤਰ 'ਚ। ਭਰੋਸਾ ਆਪਣੇ ਆਪ ਤੇ ਕਰ ਲਓ, ਜਿਹਨੂੰ ਭਰੋਸਾ ਆ ਗਿਆ ਉਹ ਰਿਸ਼ਵਤ ਨਹੀਂ ਦਊ ਕਿਸੇ ਨੂੰ। ਤੁਹਾਡੇ ਜਿਹੜਾ ਜੇ ਦਫ਼ਤਰਾਂ 'ਚ ਰਿਸ਼ਵਤ ਦੇਣੀ ਆ ਤੇ ਤੁਸੀਂ ਜ਼ਮੀਨ ਕਿੱਥੋਂ ਬਚਾ ਲੋਗੇ ਵੀ? ਜੇ ਪਟਵਾਰੀ ਨੇ ਤੁਹਾਡੇ ਕੋਲ ਰਿਸ਼ਵਤ ਮੰਗੀ ਜਾਂਦਾ, ਉਹਨੂੰ ਦੇਈ ਜਾਂਦੇ, ਜਿਹੜਾ ਤੁਹਾਡਾ ਨੌਕਰ ਆ, ਥਾਣੇਦਾਰ ਨੂੰ ਦੇਈ ਜਾਂਦੇ ਜੋ, ਜੇਈ ਨੂੰ, ਐਸਡੀਓ ਨੂੰ ਦੇਈ ਜਾਂਦੇ ਜੋ, ਤਹਿਸੀਲਦਾਰ ਨੂੰ, ਤੇ ਉਹ ਜਿਹੜੇ ਵੱਡੇ ਚੜ੍ਹ ਕੇ ਕਾਰਪੋਰੇਟਰ, ਉਹਨਾਂ ਤੋਂ ਜ਼ਮੀਨ ਕਿਸ ਤਰ੍ਹਾਂ ਬਚਾਓਗੇ ਫਿਰ? ਉਹ ਤਾਂ ਔਖੀ ਹੈ ਨਾ ਫਿਰ। ਇਸ ਕਰਕੇ ਰਿਸ਼ਵਤ ਦੇਣੀ ਗੁਨਾਹ ਵਾ ਜਥੇਬੰਦੀ ਦੇ ਵਿਧਾਨ 'ਚ। ਗਰੰਟੀ ਚੁੱਕਦੇ ਉਸ ਤਰ੍ਹਾਂ ਨਹੀਂ ਚੁੱਕੀ ਜਾਂਦੀ, ਜਿਸ ਤਰ੍ਹਾਂ ਮੈਂ ਕਹਿਣਾ ਚੁੱਕ, ਉਸ ਤਰ੍ਹਾਂ ਨਹੀਂ ਚੁੱਕੀ। ਆਹ ਗਰੰਟੀ ਲਗਾ ਕੇ ਚੁੱਕਣ। ਤੁਸੀਂ ਆਪਣੇ ਪਿੰਡ ਦੀ ਕਮੇਟੀ ਨੂੰ ਦੱਸ ਦਿਓ ਫਲਾਣਾ ਰਿਸ਼ਵਤ ਮੰਗਦਾ, ਜੇ ਉਹਨਾਂ ਤੋਂ ਰੋਕਣਾ ਤਾਂ ਜ਼ੋਨ ਨੂੰ ਦੱਸ ਦੇਣਗੇ, ਜ਼ੋਨ ਵਾਲੇ ਜ਼ਿਲ੍ਹੇ ਨੂੰ, ਸਾਨੂੰ ਦੱਸ ਦੇਣਗੇ। ਜੇ ਅਸੀਂ ਕਿਤੇ ਕਹਿ ਦਈਏ ਇਸ ਤਰ੍ਹਾਂ, ਜਿਸ ਤਰ੍ਹਾਂ ਲਾਡੀ ਹੋਣੀਂ ਕਹਿੰਦੇ ਆ, ਚੱਲ ਕੋਈ ਨਹੀਂ ਦੇ ਦੇਵਾਂਗੇ ਸਰ, ਉਹ ਇਸ ਤਰ੍ਹਾਂ ਚੱਲਦਾ, ਜਿਹਨੇ ਤੁਹਾਡੇ ਕੋਲ ਵੋਟਾਂ ਲਈਆਂ ਹੋਈਆਂ। ਜੇ ਅਸੀਂ ਵੀ ਇਸ ਤਰ੍ਹਾਂ ਕਹਿ ਦਈਏ, ਗੁਰੂ ਮਹਾਰਾਜ ਉਹ ਸਜ਼ਾ ਦੇਵੇ ਜਿਹੜੀ ਦਿੱਤੀ ਨਾ ਹੋਵੇ। ਸਹੁੰ ਪਾ ਰਹੇ ਹੋ ਆਪਣੇ ਆਪ ਨੂੰ, ਮਾਰ ਦਿਓ ਕੋਈ ਅਫਸਰ ਤੇ ਮੁਲਾਜ਼ਮ ਜਿਹੜਾ ਤੁਹਾਡੇ ਕੋਲ ਰਿਸ਼ਵਤ ਮੰਗੇ ਜਾਂ ਤੁਹਾਡਾ ਕੰਮ ਨਾ ਕਰੇ, ਧਰਤੀ ਧੱਕ ਲਾ ਕੇ ਬੀ ਨਾਸ ਕਰ ਦਾਂਗੇ ਅਫਸਰ ਤੇ ਮੁਲਾਜ਼ਮ ਦਾ।